ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਵਾ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਆ ਬਾਈ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ ਹਾਂਜੀ। ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਅੱਛਾ ਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਅੱਜ ਤਿੰਨੇ ਸੂਈਆਂ ਸਵਾਈਆਂ ਦਿਖਾਵਾਂਗੇ।
ਹਾਂਜੀ ਹਾਂਜੀ।
ਬਾਈ ਕਿੱਥੋਂ ਕਰੀਏ ਸਟਾਰਟ?
ਦੇਖੋ, ਅੱਜ ਤੋਂ ਝੋਟੀ ਤੋਂ ਕਰ ਲਓ ਪਹਿਲਾਂ ਤੋਂ।
ਠੀਕ ਹੈ, ਲਓ ਜੀ ਪਹਿਲੇ ਨੰਬਰ ਤੇ ਝੋਟੀ। ਬਾਈ ਦੰਦਾਂ ਜਿਹਾ ਕਿਵੇਂ ਆ?
ਹਾਂਜੀ ਹਾਂਜੀ, ਦੰਦਾਂ ਦੇ ਵਿੱਚ ਦੋਂਦੀ ਝੋਟੀ ਹੈ।
ਠੀਕ ਹੈ, ਲਓ ਜੀ ਦੋ ਦੰਦ ਝੋਟੀ ਆ।
ਹਾਂਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਸੱਤ ਦਿਨ।
ਅੱਛਾ ਜੀ, ਬੋਲਾ ਜੇ।
ਹਾਂਜੀ, ਤੇ ਬੋਲਾ ਸੱਤ ਕਿਲੋ ਤੋਂ ਸਟਾਰਟ ਕੀਤਾ ਹੈ ਝੋਟੀ ਨੇ।
ਅੱਛਾ ਜੀ,
ਚਵਾਈ ਇੱਕ ਨੰਬਰ ਤੇ ਮਾੜੀਆਂ ਮੋਟੀਆਂ ਪਲਾਂ ਪੁਲਾਂ ਹੈਗੀਆਂ, ਬਹੁਤੀ ਝੋਟੀ ਚੰਗੀ ਹੈ।
ਠੀਕ ਹੈ। ਜਵਾਕ ਹੀ ਹੈਗਾ ਪਿੱਛੇ?
ਹਾਂਜੀ, ਜਵਾਕ ਮੇਰੇ ਸਾਹ ਨਾਲ ਕੱਟਾ ਜੇ ਮਗਰ
ਜਵਾਕ। ਠੀਕ ਹੈ, ਠੀਕ ਹੈ। ਲਓ ਜਵਾਕ ਦਿਖਾ ਦਿੰਦੇ ਆ, ਬਾਕੀ ਮੇਲ ਕਾ ਬਾਈ ਦੱਸਦਾ ਵਾ।
ਪਰ ਹੈ ਕਬੂਤਰ ਦਾ ਬੱਚਾ ਹੀ ਆਗੇ, ਹਰਿਆਣੇ ਦੀ ਕੱਟੀ ਆ, ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਹਾਂਜੀ ਹਾਂਜੀ।
ਕੱਦ ਕਾਠ ਵੀ ਜਿਹੜਾ ਚੰਗਾ ਤੇ ਮੂੰਹੋਂ ਵੀ ਅਜੇ ਦੋ ਦੰਦ ਆ।
ਕੱਟੀ ਕੱਟੀ ਆ ਪਰ
ਤੇ ਸੱਤ ਲੀਟਰ ਜਿਹੜਾ ਅਜੇ ਬੌਲਾ ਹੀ ਬੌਲਾ ਸਟਾਰਟ। ਬਾਈ ਕਿੰਨਾ ਭਰ ਜੂ ਦੁੱਧ ਇਹ?
ਦੁੱਧ ਵੀ ਤੇ ਦਸਾਂ ਤੋਂ ਬਾਹਰ ਹੀ ਚੱਲੂ, ਤੁਸੀਂ ਦਸ ਮੰਨ ਕੇ ਲੈ ਲਿਓ ਜਿੰਨੇ ਮੰਨ ਕੇ ਲੈਣੀ ਆ।
ਠੀਕ ਹੈ, ਠੀਕ ਹੈ। ਲਓ ਜੀ ਦਸ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਭਲਾ ਭੁਲਾ ਝੋਟੀ ਨੂੰ ਹੈਗੀਆਂ ਜੇ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਠੀਕ ਹੈ, ਠੀਕ ਹੈ। ਡਰਦੀ ਥੋੜਾ ਜਿਹਾ, ਕੋਈ ਗੱਲ ਨਹੀਂ।
ਫੋਨ ਤੋਂ ਡਰਦੀ
ਕੋਈ ਨਹੀਂ, ਕੋਈ।
ਲਓ ਜੀ ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਲਓ ਜੀ ਚੈੱਕ ਕਰ ਸਕਦੇ ਤੁਸੀਂ, ਹੈ ਵੀ ਅੱਖਾਂ ਵਾਲਾ ਚੱਡਾ ਤੇ ਕੱਲਾ ਕੱਲਾ ਤੇ ਮਿਲਕ ਵੈਨ ਦੀ ਜਿਹੜੀ ਬਹੁਤ ਚੰਗੀ ਲੱਗੀ ਆ।
ਧਾਰ ਬਹੁਤੀ ਪੋਲੀ ਆ, ਰੂਮ ਵੜ ਗਈ, ਮਾੜੀ ਮੋਟੀ ਭਲਾ ਭਲਾ ਤੇ ਔਲ ਮਾਸਾ ਜਿੰਨੀ ਨਹੀਂ, ਭਾਵੇਂ ਦਸ ਡੰਗ ਕੱਟੀ ਨੂੰ ਚੋਲੋ ਤੇ ਚਵਾਈ ਰੂਮ ਵਰਗੀ ਪੋਲੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਇਹ ਨਸਲਾਂ ਦਾ ਫਿਰ ਫਰਕ ਹੁੰਦਾ, ਤੁਹਾਨੂੰ ਪਤਾ ਵੀ ਪਿਓਰ ਨਸਲ ਦੇ ਵਿੱਚ ਆ ਗਈ ਹੈ ਨਾ।
ਹਾਂਜੀ ਹਾਂਜੀ, ਨਸਲ ਨਸਲ ਹੀ ਆ ਗਏ ਚੀਜ਼ ਆ ਗਈ।
ਬਾਈ ਇਹਦਾ ਫਿਰ ਮੁੱਲ ਕੀ ਕਰਨਾ ਜੇ?
ਮੁੱਲ ਤੇ ਵੀ ਜੀ ਕੱਟੀ ਕਹਿੰਦੀ ਆ ਵੀ ਮੈਨੂੰ ਇੱਕ ਪੰਜੀ ਦੀ ਵੇਚ, ਬਹੁਤੀ ਚੰਗੀ ਆ, ਕੋਈ ਗਰੰਟੀ ਤੇ ਲੈ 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 ਵੀ ਕਹੂਗਾ ਵੀ ਵਾਕਈ ਚੀਜ਼ ਆਈ ਆ।
ਅੱਛਾ ਜੀ,
ਰੂਮ ਵਰਗੀ ਧਾਰ ਪੋਲੀ ਤੇ ਸੀਲ ਇੰਨੀ, ਇੱਕ ਪਹਿਲੇ ਡੰਗ ਵੀ ਨਹੀਂ ਔਲ ਕੀਤੀ ਝੋਟੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਈ ਜੀ ਰੇਟ ਆਪਾਂ ਉਹ ਕਰਨੇ ਆ ਕਿਉਂਕਿ ਮੇਰੀ ਜੀ ਭਲਾ ਕੀ ਚੱਕਰ ਆ, ਜਿਹੜੇ ਵੀਰ ਭਰਾਵਾਂ ਨੂੰ ਮਾਰ ਵੱਜੀ ਆ, ਜਿਹੜਾ ਪਾਣੀ ਦੀ ਪਸ਼ੂ ਰੁੜ ਗਏ ਜਾਂ ਕਿੱਦਾਂ ਵੀ ਕੁਝ ਹੋ ਗਿਆ ਨਾ, ਆਪਾਂ ਕਮਾਈ ਰੱਖਣੀ ਇੰਨੀ ਕੀ ਨਹੀਂ ਗੀ ਬਿਲਕੁਲ, ਤੇ ਸਾਰੇ ਇੱਕ ਦੇ ਘਰ ਵੀਰ ਪਸ਼ੂ ਪਹੁੰਚਾਈਏ ਫੇਰ।
ਰੇਟ ਆਪਾਂ ਤੁਹਾਨੂੰ ਪਤਾ ਖੋਲਿਆਂ ਵਾਲੇ। ਹਾਂ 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 ਹਾਂ। ਪਰ ਵੀਰ ਜੀ ਆ ਪਸ਼ੂ ਜਾਂ ਖੋਲਿਆਂ ਦੇ ਮੁੱਲ ਦੇ ਦੇਣੀ ਝੋਟੀ।
ਅੱਛਾ ਜੀ, ਅੱਛਾ ਜੀ,
ਝੋਟੀ ਉੱਦਾਂ ਦੇਣੀ ਸੀ ਮੈਂ ਇੱਕ ਦਸ ਦੀ, ਹੁਣ ਝੋਟੀ ਇੱਕ ਪੰਜ ਦੀ ਝੋਟੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਮੌਕੇ ਤੇ
ਮੌਕੇ ਤੇ ਛੋਟ ਛਾੜ ਆਇਆ ਗਿਆ ਕਰਦਾ, ਪਰ ਕੱਟੀ ਜਾਓ ਜੇ ਕਿਤੇ ਬਾਜ਼ਾਰ ਹੁੰਦਾ ਤੇ ਫਿਰ ਭਾਵੇਂ ਇੱਕ ਪੰਜੀ ਦੀ ਕੱਟੀ ਇਹੋ ਜਿਹੀਆਂ ਮੰਡੀਆਂ ਇੱਕ ਪੈਂਤੀ ਪੈਂਤੀ ਦੀਆਂ ਕੱਟੀਆਂ ਲਿਆਂਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਜੀ, ਦੋ ਦੰਦ ਝੋਟੀ, ਇੱਕ ਲੱਖ ਦੇ ਪੰਜ ਹਜ਼ਾਰ ਬਾਈ ਮੁੱਲ ਕਰਦਾ। ਚਲੋ ਮੌਕੇ ਤੇ ਮਾਨਤਾਨ ਜ਼ਰੂਰ ਕਰੂਗਾ।
ਬਹੁਤੀ ਚੰਗੀ ਕੱਟੀ ਆ ਗਏ, ਜ਼ਿਆਦਾ ਚੰਗੀ ਨੇ, ਕਈ ਪਹਿਲਣਾ ਛੜੀਆਂ ਮਾਰਦੀਆਂ, ਇਹੋ ਜਿਹੀ ਕਿਤੇ ਵਹਿਮ ਹੀ ਕੱਢਦੇ
ਠੀਕ ਹੈ, ਠੀਕ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਨਹੀਂ, ਜਿਹੜੀ ਨਸਲ ਹੈ ਇਹ ਬਹੁਤ ਸ਼ਾਂਤ ਸੁਭਾਅ ਵਾਲੀ ਹੁੰਦੀ ਆ। ਤੇ ਜਵਾਕ ਐਂਡ ਤੇ ਦਿਖਾ ਦਾਂਗੇ ਨਾ ਸਾਰੇ ਆਪਾਂ।
ਹਾਂਜੀ
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਹਾਂਜੀ ਹਾਂਜੀ। ਉਹ ਦਾ ਜਵਾਕ ਇਹਦਾ ਹਾਂ ਵਾਲਾ ਵੀ।
ਕੋਈ ਨੀ, ਦਿਖਾ ਦਿੰਦੇ।
ਹਾਂਜੀ, ਇਹ ਵੀ ਜੀ ਤੀਜੇ ਸੂਏ ਮੈਂ ਸੂਈ ਏ, ਤੇਰਾਂ ਕਿਲੋ ਦੀ ਮੈਂ ਗਰੰਟੀ ਦੇ, ਪਰਸੋਂ ਦੀ ਸੂਈ, ਕੱਟੀ ਬੜੇ ਟੌਪ ਦਿੱਤੀ ਨਸਲ ਦੀ ਮਗਰ, ਤੇ ਇਹਨੇ ਅੱਠ ਕਿਲੋ ਤੋਂ ਸਟਾਰਟਿੰਗ ਕੀਤੀ ਬੋਲੇ ਤੋਂ, ਤੇ ਚਵਾਈ ਇਹਦੀ ਵੀ ਰੂੰ ਹੀ ਆ ਜਿੱਦਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਆ ਤੇ ਅੱਠ ਲੀਟਰ ਜਿਹੜਾ ਇਸ ਟਾਈਮ ਬੋਲਾ ਹੀ ਬੋਲਾ ਸਟਾਰਟ ਆ। ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਵਾ ਤੇ ਕਾਫ ਜਿਹੜੇ ਆਪਾਂ ਸਾਰੇ ਐਂਡ ਤੇ ਦਿਖਾ ਦਿੰਨੇ। ਤੇ ਇਹਦਾ ਵੀ ਹਵਾਨਾ ਜਿਹੜਾ ਐਨ ਅੱਖਾਂ ਵਾਲਾ ਲੱਗਾ ਪਿਆ ਵਾ। ਨੀਲੀ ਦਾ ਪੱਖ ਰੱਖਦੀ, ਬਾਕੀ ਕੱਦ ਕਾਠ ਜਿਹੜਾ ਚੰਗਾ ਵਾ ਕਰਮ ਵਾਲੀ ਦਾ। ਤੇ ਤੇਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਗਰੰਟੀ ਵਾਲਾ, ਤੇ ਗਰੰਟੀ ਤੇ ਦੇਣੀ ਹੈ ਤੇ ਗਰੰਟੀ ਤੇ ਬਾਈ ਨੇ ਲਿਆਂਦੀ ਆ। ਲੈ ਆਓ ਬਾਈ ਜੀ, ਕਰੋ ਜੀ ਚੈੱਕ।
ਮੈਂ ਬਹੁਤ ਭਾਰੀ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਕੱਦ ਵਜਨ ਜਿਹੜਾ ਚੰਗਾ ਵਾ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਆ ਗਏ ਆ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਮਿਲਕ ਵੈਨ ਜੇ ਥਣਾਂ ਦਾ ਸਾਈਜ਼ ਆ ਤੇ ਹਵਾਨੇ ਤੇ ਜਿਹੜਾ ਡੱਬ ਡੁੱਬ ਕ੍ਰਾਸ ਦੇ ਵਿੱਚ ਆ ਗਈ ਨਾ, ਜਿਹੜੇ ਦੁੱਧ ਨੂੰ ਬਹੁਤ ਚੰਗੇ ਹੁੰਦੇ ਪਸ਼ੂ।
ਹਾਂਜੀ ਹਾਂਜੀ। ਇਹ ਵੀ ਜੀ ਮੈਂ ਨਾ ਆਪਣੇ ਲਾਗੋਂ ਪਿੰਡ ਤੋਂ ਲਈ ਆ, ਪਰਸੋਂ ਦੀ ਸੂਈ ਆ, ਤੇ ਆਹ ਵੇਖੋ ਐ ਐ ਕੱਲਾ ਕੱਲਾ ਥਣ ਲੱਗਾ ਵਾ, ਤੇ ਇਹਨੂੰ ਕੋਈ ਟਾਈਮ ਨਹੀਂ ਲੱਗਾ।
ਤੇ ਇਹ ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਅੱਖਾਂ ਵਾਲਾ ਚੱਡਾ ਤੇ ਕੱਲਾ ਕੱਲਾ ਥਾਣ ਆ।
ਵੇਲੋ ਵੱਟ ਵੁੱਟ ਉਦਾਂ ਸਰਾ ਪਸ਼ਮੀਆਂ ਨਹੀਂ ਹੋਣਗੇ ਡੰਗਰ ਆਪਣੇ।
ਅੱਛਾ ਜੀ।
ਹਾਂਜੀ ਹਾਂਜੀ। ਤੇ ਮੈਂ ਬੜੀ ਵਜਨ ਵਾਲੀ ਆ।
ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਹੈਗਾ?
ਮੁੱਲ ਤੇ ਵੀ ਜੀ ਮੈਂ ਤੇ ਕਰਨ ਨੂੰ ਇਹਦੇ ਨਾਲ ਦੀ ਉਦੋਂ ਮੈਂ ਵੇਚੀ ਆ, ਦੁੱਧ ਵੀ ਇਹਨੇ ਬਾਰਾਂ ਤੇਰਾਂ ਕਿਲੋ ਵਧੀਆ ਦੇ ਦੂ ਗਰੰਟਡ, ਤੇ ਉਦੋਂ ਵੇਚੀ ਇੱਕ ਦਸ ਦੀ, ਆਪਾਂ ਅੱਜ ਮੈਂ ਜਿਹੜੀ ਦੇ ਦੇਣੀ ਇੱਕ ਦੋ ਦੀ ਦੇ ਦਈਏ,
ਅੱਛਾ ਜੀ। ਅੱਛਾ ਜੀ। ਇੱਕ ਦੋ ਦੀ ਕਰੀਏ, ਮੈਂ ਦਿੰਦਾ ਲੱਖੋਂ ਅੰਦਰ।
ਪੂਰੇ ਦੀ ਕਰ ਦਈਏ। ਮੈਂ ਕਹਿੰਦਾ ਮੈਂ ਪਰ ਦੁੱਧ ਵਾਲੀ ਆ ਨਾ, ਅਗਲੇ ਬੰਨੇ ਨੂੰ ਵੇਖੋ ਬਣਾ।
ਨਹੀਂ, ਬਿਲਕੁਲ ਬਿਲਕੁਲ ਜੀ, ਉਹਨਾਂ ਅੱਗੇ ਤੋਂ ਉਹਨਾਂ ਪਿੱਛੇ ਕਰ ਦਈਏ, ਲੱਖੋਂ ਅੰਦਰ।
ਹਾਂ, ਕਿੰਨੀ ਕਰ ਦਈਏ?
ਦੋ ਕਰ ਦਈਏ।
ਚਲੋ ਕਰ ਦੋ, ਅਠਾਨਵੇਂ ਹਜ਼ਾਰ ਦੇ ਦਾਂਗੇ, ਪਰ ਮੈਂ ਵੀ ਰੂੰ ਹੀ ਆ, ਬਹੁਤ ਪੋਲੀ ਤੇ ਦੁੱਧ ਵਾਲੀ ਮੈਂ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਕ ਨੰਬਰ ਚਵਾਈ ਤੇ ਮਿਲਕ ਵੈਂਡ ਵੀ ਚੰਗੀ ਹੈ ਤੇ ਤੇਰਾਂ ਲੀਟਰ ਜਿਹੜਾ ਦੁੱਧ ਭਰੂ, ਪਿੱਛੇ ਵੀ ਫੀਮੇਲ ਕਾਫ, ਤੇ ਅਠਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਕੱਟੀ ਬੜੀ ਚੰਗੀ।
ਤੇ ਬਾਈ ਤੀਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਇਹ ਵੀ ਝੋਟੀ ਵੇਖੋ, ਕੱਦ ਮੇਰੇ ਜਿੱਡਾ ਹੋਣਾ ਕੱਟੀ ਦਾ ਬੜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਸੂਈ ਨੂੰ ਇਹਨੂੰ ਹੋਏ ਗਿਆ ਅੱਜ ਵੀਹ ਪੰਜੀ ਦਿਨ, ਐਵੇਂ ਤੁਹਾਨੂੰ ਕਵਾਂ।
ਅੱਛਾ ਜੀ।
ਹਾਂਜੀ, ਕੱਟਾ ਮਾਲੀ ਬਹੁਤ ਚੰਗਾ ਮਗਰ ਤੁਹਾਨੂੰ ਦਿਖਾਉਣਾ ਵਾ, ਝੋਟੀ ਵਾਂਗੂ ਹੀ ਇਹ ਵੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਉਹਦੀ। ਇਹਦੇ ਕੋਲ ਬਾਈ ਕਿੰਨਾ ਦੁੱਧ ਇਸ ਟਾਈਮ?
ਇਹਦੇ ਕੋਲ ਵੀਰ ਜੀ ਦਸ ਕਿਲੋ ਦੁੱਧ ਆ, ਕੋਈ ਨੌ ਮੰਨ ਕੇ ਲੈ ਲੇ।
ਅੱਛਾ ਜੀ।
ਹਾਂਜੀ, ਤੁਹਾਨੂੰ ਪਤਾ ਇੱਧਰ ਪਾਣੀ ਪੂਣੀ ਆਇਆ, ਤੂੜੀ ਤਾੜੀ ਤੇ ਹੀ ਕੰਮ ਚੱਲਦਾ, ਤੇ ਚਲੋ ਜੇ ਚੰਗੇ ਥਾਂ ਜਾਣਗੀਆਂ ਨਾ ਮੱਝਾਂ ਤੇ, ਪਰ ਹੈ ਦੁੱਧ ਵਾਲੀਆਂ ਤੇ ਯਾਦ ਕਰਦੀਆਂ ਮੱਝਾਂ ਜੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਪਿਓਰ ਮੋਰਾ ਨਸਲ ਦੇ ਵਿੱਚ ਆ ਗਈ ਹੈ। ਠੀਕ ਹੈ, ਠੀਕ ਹੈ ਜੀ। ਇਹ ਬਾਈ ਸੂਆ ਕਿੰਨਵਾਂ ਸੂਈ ਆ?
ਹਾਂਜੀ ਹਾਂਜੀ। ਵੇਖੋ ਆ ਟਰੱਕ ਦਾ ਟਰੱਕ ਹੀ ਆ, ਗੱਡੀ ਬੇਲਿਆ ਜੀ ਹਨਾ ਉਦਾਂ।
ਸੂਆ ਕਿੰਨਵਾਂ ਸੂਈ ਬਾਈ?
ਹਾਂਜੀ, ਸੂਆ ਇਹ ਪਹਿਲਾਂ।
ਅੱਛਾ, ਪਹਿਲਾ ਹੀ ਆ।
ਹਾਂਜੀ ਹਾਂਜੀ, ਦੂਜੇ ਸੂਬੇ ਅਗਲੇ ਸੂਬੇ ਸੂਗੀ ਹੁਣ ਕਰਮਾਂ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਹਿਲਾ ਸੂਆ ਸੂਈ ਆ ਕਰਮਾਂ ਵਾਲੀ ਦਾ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ।
ਖੋਲ ਦੇ, ਖੋਲ ਦੇ ਨਾਲ।
ਹਾਂ
ਬਾਕੀ ਖੋਲ ਕੇ ਦਿਖਾਉਂਦੇ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਐਨ ਨੋਕ ਵਾਲਾ ਥਣ ਲੱਗਾ ਪਿਆ। ਇਹ ਬਈ ਜਵਾਨ ਦੰਦਾਂ ਜੀ ਕਿ ਇਹਦੇ ਇਹ ਜਵਾਨ ਆ?
ਹਾਂਜੀ, ਇਹ ਮੈਂ ਵੇਖੀ ਨਹੀਂ ਉਦਾਂ, ਵੇਖ ਕੇ ਚਲੋ ਮੈਂ ਦੱਸ ਦੂੰਗਾ ਜੇ ਕੋਈ ਫੋਨ ਕਰੂਗਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਹਿਲਾ ਸੂਆ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਕੱਢ ਲਿਆ ਕਰਮ ਵਾਲੀ ਨੇ, ਤੇ ਚੱਡਾ ਵੀ ਜਿਹੜਾ ਐਨ ਐਚ ਐਫ ਗਾਂ ਵਰਗਾ ਹੀ ਲੱਗਾ ਪਿਆ ਵਾ। ਬਈ ਕਿੰਨੇ ਵਜੇ ਦੀ ਸਵੇਰੇ ਚਵਾਈ ਕੀਤੀ?
ਹੈਂ
ਚਵਾਈ ਸਵੇਰੇ?
ਚਵਾਈ ਵਿਧੀ ਇਹਦੀ ਹੋਣੀ ਆ ਮੇਰੇ ਹਿਸਾਬ ਨਾਲ ਸੱਤ ਕੁ ਵਜੇ। ਮੈਂ ਕੈਮਰੇ ਲੱਗੇ, ਭਾਵੇਂ ਕੋਈ ਆਣ ਕੇ ਚੈੱਕ ਕਰ ਲਿਓ, ਹੁਣ ਤੇ ਉਹਦਾ ਕੋਈ ਰਿਹਾ ਹੀ ਨਹੀਂ ਆ।
ਬਿਲਕੁਲ ਬਿਲਕੁਲ ਜੀ।
ਡੰਗਰ ਸਾਰੇ ਸਵੇਰੇ ਐ ਵਧੀਆ ਚੋਏ ਪੁੱਤ।
ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਜਿਹੜੇ ਸੱਤ ਵਜੇ ਦੀ ਸਵੇਰੇ ਚਵਾਈ ਹੋਈ ਹੈ ਬਾਈ ਨੇ ਕੀਤੀ, ਤੇ ਹੁਣ ਵੀ ਟਾਈਮ ਆਪਾਂ ਜ਼ਰੂਰ ਦਿਖਾ ਦਿੰਦੇ ਹਾਂ ਕਿੰਨਾ ਟਾਈਮ ਹੋ ਗਿਆ ਵਾ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ। ਚਲੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂਗਾ ਤਾਂ ਦੁੱਧ ਚੰਗਾ ਕੱਢੀ ਜਾਊਗਾ। ਝੋਟੀਆਂ ਜਿਹੜੀਆਂ ਬਹੁਤ ਹੀ ਚੰਗੀਆਂ ਵਾ ਬਾਈ ਦੇ ਕੋਲ। ਤੇ ਇਸ ਟਾਈਮ ਜਿਹੜਾ ਨੌ ਲੀਟਰ ਬਿਲਕੁਲ ਤਿਆਰ ਆ ਦੁੱਧ ਦੇ। ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ, ਉਹ ਸਾਰੇ ਦਿਖਾ ਦਿੰਦੇ ਆ।
ਝੋਟੀ ਵੀ ਦੀ ਕੋਈ ਆਣ ਕੇ ਇੱਥੇ ਛੱਡ ਕੇ ਨਹੀਂ ਆਂਦਾ।
ਅੱਛਾ ਜੀ, ਠੀਕ ਹੈ ਜੀ।
ਝੋਟੀ ਹੈ ਵੀ ਸਵਾ ਦੀ ਆ। ਹਾਂਜੀ, ਪਰ ਹੈਂ
ਇਹਦਾ ਫਿਰ ਜਾਇਜ਼ ਕਰ ਦਈਏ, ਇਹਦਾ ਵੀ ਇਹਦਾ ਵੀ ਜਾਇਜ਼ ਕਰ ਦਈਏ,
ਯਾਰ ਇੰਨੇ ਕੁ ਦੇ ਆਪ ਬੜ ਲੈ ਲਈਦੀ ਆ। ਇਹ ਵੀ ਇੱਕ ਦਸ ਦੀ ਦੇ ਦਈਏ,
ਹੋਰ ਕਰ ਦਈਏ। ਹਾਂ ਨਹੀਂ ਕਰੀਏ ਵੀ ਜਿੱਥੇ ਜਿੱਥੇ ਕਿ ਛੱਡ ਦੇਣੀ ਖੋਲਿਆਂ ਦੇ।
ਪੰਜ ਦੀ ਛੋਲਿਆਂ ਦੇ ਮੁੱਲ ਲੱਖ ਦੀ ਜਾਓ, ਲੱਖ ਦੀ ਜਾਓ।
ਹੈਂ, ਲੱਖ ਦੀ?
ਹਾਂ
ਠੀਕ ਆ। ਲਓ ਜੀ, ਪੂਰੇ ਲੱਖ ਦੀ। ਬਾਕੀ ਛੋੜ ਛੱਪਾ ਜ਼ਰੂਰ ਹੋ ਜੂ ਮੌਕੇ ਤੇ। ਪਿਓਰ ਜੈਡ ਬਲੈਕ ਮੋਹਰਾ ਨਸਲ ਦੀ ਝੋਟੀ ਆ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਆਜੋ। ਹੁਣ ਆਪਾਂ ਨੂੰ ਤੁਹਾਨੂੰ ਜਵਾਕ ਦਿਖਾਉਂਦੇ ਆ। ਬਾਈ ਪਹਿਲੇ ਨੰਬਰ ਤੇ ਆ।
ਹਾਂ, ਜਿਹੜੀ ਪਹਿਲਾਂ ਝੋਟੀ ਵਿਖਾਇਆ ਵਾ ਕਟਾ
ਠੀਕ ਆ ਠੀਕ ਆ। ਲਓ ਜੀ, ਮੇਲ ਕਾਫ ਜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਦਿਖਾਈ ਆ, ਤੇ ਦੂਜੇ ਨੰਬਰ ਜਿਹੜੀ ਤੀਜਾ ਸੂਆ ਸੂਈ ਆ, ਆ ਕੱਟੀ ਆ ਉਹਦੇ ਪਿੱਛੇ।
ਆ ਕੱਟੀ ਦਾ ਆ ਕੱਟੀ ਜੇ, ਕੱਟੀ ਬੜੀ ਚੰਗੀ ਆਂਦੀ।
ਠੀਕ ਆ। ਲਓ ਜੀ, ਜਿਹੜਾ ਤੀਸਰਾ ਸੂਆ ਸੂਈ ਆ ਮੈਂ ਉਹਦੇ ਪਿੱਛੇ ਫੀਮੇਲ ਕਾਫ।
ਇਹ ਬੋਲੇ ਤੇ ਜੇ। ਹਾਂਜੀ, ਉਹ ਵੇਖੋ ਮਾਲੀ ਵਿਖਾ, ਵੇਖੋ ਹੁਣ
ਤੇ ਆ ਜਾਓ ਹੁਣ ਮਾਲੀ ਦਿਖਾਉਂਦੇ ਆਪਾਂ ਪਹਿਲੇ ਸੂਏ ਦਾ ਜਿਹੜਾ ਦਿੱਤਾ ਵਾ। ਲਓ ਜੀ, ਚੈੱਕ ਕਰ ਸਕਦੇ ਰਹਿਣ, ਪਲਿਆ ਪਲਾਇਆ ਹੀ ਆ, ਕੋਈ ਚੰਗੀ ਸਾਂਭ ਕਰੂਗਾ ਤੇ ਚਲੋ ਚੰਗਾ ਮਾਲੀ ਬਣ ਜਾਣਾ।
ਬਹੁਤ ਚੰਗਾ ਮਾਲੀ।
ਸੀਮਨ ਚੰਗੇ ਭਰਾਉਂਦੇ ਆ ਨਾ ਉਧਰਲੇ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਦਾ ਵਾ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਨਿੱਘੇ ਨਿੱਘੇ ਰੇਟ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।